Supreme Times news channel ਵਿੱਚ ਆਪ ਸਭ ਦਾ ਸਵਾਗਤ ਹੈ। ਅੱਜ ਹਿਊਮਨ ਰਾਈਟਸ ਅਵੇਅਰਨੈਸ ਐਸੋਸੀਏਸ਼ਨ ਰਜਿਸਟਰਡ ਪੰਜਾਬ ਵੱਲੋਂ ਵੱਖ-ਵੱਖ ਸੰਸਥਾਵਾਂ ਦੇ ਸਹਿਯੋਗ ਨਾਲ 16ਵਾਂ ਮੇਲਾ ਲੋਹੜੀ ਧੀਆਂ ਦੀ ਬੜੀ ਹੀ ਧੂਮ-ਧਾਮ ਨਾਲ ਬਾਬਾ ਜੀਵਨ ਸਿੰਘ ਨਗਰ ਕੋਟਕਪੂਰਾ ਵਿਖੇ ਮਨਾਇਆ ਗਿਆ। ਇਸ ਮੇਲੇ ਵਿੱਚ ਲੋੜਵੰਦ ਬਜ਼ੁਰਗਾਂ ਨੂੰ ਕੰਬਲ ਵੰਡੇ ਗਏ, ਨਵ-ਨਵ ਜੰਮੀਆਂ ਬੱਚੀਆਂ ਨੂੰ ਸੂਟ ਵੰਡੇ ਗਏ ਅਤੇ ਸੰਸਥਾ ਵੱਲੋਂ ਆਏ ਹੋਏ ਮਹਿਮਾਨਾਂ ਲਈ ਚਾਹ ਪਾਣੀ ਅਤੇ ਮੂੰਗਫਲੀਆਂ ਰਿਉੜੀਆਂ ਦਾ ਪ੍ਰਬੰਧ ਵੀ ਕੀਤਾ ਗਿਆ। ਇਸ ਮੇਲੇ ਵਿੱਚ ਬਤੌਰ ਮੁੱਖ ਮਹਿਮਾਨ ਗੁਰਮੀਤ ਸਿੰਘ, ਚੇਅਰਮੈਨ ਮਾਰਕੀਟ ਕਮੇਟੀ, ਸੁਖਰਾਜ ਸਿੰਘ ਨਿਆਮੀਵਾਲਾ, ਬਾਬਾ ਲਖਬੀਰ ਸਿੰਘ ਜੀ, ਮਹੰਤ ਗਰੀਬ ਦਾਸ ਜੀ, ਬਲਜੀਤ ਸਿੰਘ ਜੀ ਖੀਵਾ, ਗੁਰਿੰਦਰ ਸਿੰਘ ਮਹਿੰਦੀ ਰੱਤਾ ਪੁੱਜੇ, ਜਿਨ੍ਹਾਂ ਨੇ ਬੋਲਦਿਆਂ ਕਿਹਾ ਕਿ ਅੱਜ ਸਾਡੇ ਪੰਜਾਬ ਨੂੰ ਨੌਜਵਾਨਾਂ ਦੇ ਨਾਲ-ਨਾਲ ਇਹਨਾਂ ਧੀਆਂ ਦੀ ਵੱਧ ਤੋਂ ਵੱਧ ਦੇਖਭਾਲ ਕਰਦੇ ਹੋਏ ਇਹਨਾਂ ਨੂੰ ਕਿੱਤਾ ਮੁਖੀ ਕੋਰਸ ਕਰਵਾਉਣੇ ਚਾਹੀਦੇ ਹਨ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਆਪਣੇ ਮਾਪਿਆਂ ਦੇ ਭਵਿੱਖ ਦੀ ਸਾਂਭ ਸੰਭਾਲ ਇਹ ਸੁਚੱਜੇ ਢੰਗ ਨਾਲ ਕਰ ਸਕਣ, ਕਿਉਂਕਿ ਅੱਜ ਸਾਡੇ ਸਮਾਜ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਵਿੱਚ ਲੁਪਤ ਹੋ ਚੁੱਕੀ ਹੈ ਔਰ ਕਿਤੇ ਨਾ ਕਿਤੇ ਆਪਣੇ ਮਾਪਿਆਂ ਦਾ ਆਸਰਾ ਬਣਦੀ ਹੋਈ ਇਹਨਾਂ ਧੀਆਂ ਤੋਂ ਇੱਕ ਵੱਡੀ ਉਮੀਦ ਲਗਾਈ ਜਾ ਸਕਦੀ ਹੈ। ਇਸ ਮੌਕੇ ਸਾਡੇ ਗੁਰੂਆਂ ਅਤੇ ਹੋਰ ਵੀ ਸਮਾਜ ਦੀਆਂ ਕੁਰੀਤੀਆਂ ਨੂੰ ਖਤਮ ਕਰਨ ਦੇ ਮਕਸਦ ਨਾਲ ਆਏ ਹੋਏ ਮਹਿਮਾਨਾਂ ਨੂੰ ਸਵਾਲ ਕੀਤੇ ਗਏ, ਜਿਨ੍ਹਾਂ ਦਾ ਸਹੀ ਜਵਾਬ ਦੇਣ ਉੱਪਰ ਉਹਨਾਂ ਲੋਕਾਂ ਨੂੰ ਅਤੇ ਨੌਜਵਾਨਾਂ ਨੂੰ ਅਤੇ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਸੰਸਥਾ ਦੇ ਚੇਅਰਮੈਨ ਗੁਰਲਾਲ ਸਿੰਘ ਲਾਲੀ ਨੇ ਆਏ ਹੋਏ ਮਹਿਮਾਨਾਂ ਨੂੰ ਜੀ ਆਇਆਂ ਨੂੰ ਕਿਹਾ ਤੇ ਮੰਚ ਦਾ ਸੰਚਾਲਨ ਕਰਦੇ ਹੋਏ ਕਿਹਾ ਕਿ ਸਾਨੂੰ ਸਭ ਨੂੰ ਸਮਾਜ ਦੀ ਸੇਵਾ ਕਰਨ ਵਾਲੇ ਹਰ ਇੱਕ ਉਸ ਨਾਗਰਿਕ ਦਾ ਸਹਿਯੋਗ ਕਰਨਾ ਚਾਹੀਦਾ ਹੈ ਜੋ ਸਮਾਜ ਦੇ ਹਿੱਤ ਵਿੱਚ ਕੰਮ ਕਰਦਾ ਹੋਵੇ, ਨਾ ਕਿ ਸਾਨੂੰ ਕਿਸੇ ਦਾ ਵਿਰੋਧ ਕਰਨਾ ਚਾਹੀਦਾ ਹੈ। ਇਸ ਮੌਕੇ ਐਡਵੋਕੇਟ ਸੀਮਾ ਰਾਣੀ, ਜਸਪ੍ਰੀਤ ਕੌਰ ਜੱਸੀ, ਮਾਹੀ ਵਰਮਾ, ਰਿੰਕੂ ਗੋਇਲ, ਸੁਖਵਿੰਦਰ ਸਿੰਘ ਛਿੰਦਾ, ਗੁਰਦੇਵ ਸਿੰਘ, ਮੰਗਾ ਸਿੰਘ, ਜੋਗਿੰਦਰ ਸਿੰਘ ਮੱਕੜ, ਜਤਿਨ ਗੋਇਲ ਆਦਿ ਹਾਜ਼ਰ ਸਨ।
ਹੋ ਚਾਚਾ ਚੂਰੀ ਕੁੱਟੀ ਹੋ, ਨੰਬਰਦਾਰਾ ਲੁੱਟੀ ਹੋ। ਸਿੰਘ ਜੀ, ਤੀਜੇ ਭਾਈ ਸਾਹਿਬ ਸਿੰਘ ਜੀ, ਚੌਥੇ ਭਾਈ ਭਾਈ ਮੋਹਕਮ ਸਿੰਘ ਜੀ, ਪੰਜਵੇਂ ਭਾਈ ਹਿੰਮਤ ਸਿੰਘ ਜੀ।
ਅਨੁਸ਼ਾਸਨ ਦੀ ਪਾਲਣਾ, ਸਮੇਂ ਦੀ ਕਦਰ, ਵੱਡਿਆਂ ਦਾ ਸਤਿਕਾਰ, ਉਸਾਰੂ ਸੋਚ ਤੇ ਆਪ ਪੱਖੀ ਨਜ਼ਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮੇਰਾ ਨਾਮ ਆਰਤੀ ਕੌਰ ਹੈ, ਮੇਰੇ ਪਾਪਾ ਜੀ ਦਾ ਨਾਮ ਗੁਰਨਾਮ ਸਿੰਘ ਹੈ ਤੇ ਮੈਂ ਬੀਐਡ ਕਰ ਰਹੀ ਹੂੰ। ਮੈਂ ਗੱਤਕੇ ਦੀ ਸਟੂਡੈਂਟ ਹਾਂ। ਆਲ ਇੰਡੀਆ ਇੰਟਰ ਯੂਨੀਵਰਸਿਟੀ ਵਿੱਚੋਂ ਮੇਰਾ ਗੋਲਡ ਮੈਡਲ ਰਹਿ ਚੁੱਕਿਆ ਹੈ ਤੇ ਮੈਂ ਗਲੀ ਨੰਬਰ 4 'ਚ, ਮੈਂ ਬਾਬਾ ਜੀਵਨ ਸਿੰਘ ਨਗਰ 'ਚ ਰਹਿੰਦੀ ਹਾਂ।
ਸਤਿਗੁਰ ਦੀ ਅਪਾਰ ਕਿਰਪਾ ਹੋਵੇ। ਥੋੜਾ ਸਮਾਂ ਪਹਿਲਾਂ ਹੀ ਮਹਿੰਦੀ ਰੱਤਾ ਸਾਹਿਬ ਮੇਰੇ ਵੱਡੇ ਬ੍ਰਦਰ ਨੇ, ਭਾਈ ਨੇ ਵੱਡੇ, ਉਹ ਤੁਹਾਨੂੰ ਰਿਸ਼ਤਿਆਂ ਬਾਰੇ ਕਹਿ ਕੇ ਗਏ, ਰਿਸ਼ਤਿਆਂ ਦੀਆਂ ਗੱਲਾਂ ਕਰਕੇ ਗਏ।
ਦਰਦ ਇੱਕ ਲੋਕਾਂ ਨੂੰ ਮਿਹਣਾ ਦੇਣ ਲੱਗਾ ਹੈ, ਬੇਦਰਦ ਹਾਂ ਮੈਂ ਲੋਕੋ, ਤਾਂ ਵੀ ਲੋਕ ਮੈਨੂੰ ਦਰਦ ਆਖਦੇ। ਕਿਹੜੇ ਪਾਸੇ ਚਲੇ ਗਏ ਰਿਸ਼ਤੇ ਪੰਜਾਬ ਦੇ, ਕਿਹੜੇ ਪਾਸੇ ਚਲੇ ਗਏ ਰਿਸ਼ਤੇ ਪੰਜਾਬ ਦੇ। ਜਿਹੜੇ ਪੰਜਾਬ ਦੇ ਰਿਸ਼ਤੇ ਸੀ, ਇਹ ਪੂਜਨੀਕ ਤੇ ਪਵਿੱਤਰ ਸੀ, ਪਰ ਓਨੇ ਹੀ ਗੰਧਲੇ ਹੋ ਗਏ। ਕੁਝ ਦਿਨ ਪਹਿਲਾਂ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਮੋਬਾਈਲ ਦੇ ਉੱਪਰ। ਇੱਕ ਸਕਾ ਚਾਚਾ ਆਪਣੀ ਭਤੀਜੀ ਨਾਲ ਆਨੰਦ ਕਾਰਜ ਕਰਾ ਰਿਹਾ ਸੀਗਾ ਤੇ ਉਸ ਦੀ ਦੂਸਰੀ ਪਤਨੀ ਆ ਕੇ ਰੌਲਾ ਪਾ ਰਹੀ ਸੀ। ਦੇਖੋ ਕਿੱਡੇ ਗੰਧਲੇ ਰਿਸ਼ਤੇ ਹੋ ਗਏ ਆ। ਜਿਹੜੀ ਗੱਲ ਮਹਿੰਦੀ ਰੱਤਾ ਸਾਹਿਬ ਨੇ ਕਿਹਾ ਸੀ ਵੀ ਰਿਸ਼ਤੇ ਸਾਨੂੰ ਮਹੱਲੇ ਦੇ ਵਿੱਚ, ਪਿੰਡ ਦੇ ਵਿੱਚ ਬਣਾ ਕੇ ਰੱਖਣੇ ਚਾਹੀਦੇ ਆ, ਉਹ ਸ਼ੁਰੂਆਤ ਕਿਹਨੇ ਕਰਨੀ ਹੈ? ਅਸੀਂ ਕਰਨੀ ਹੈ।
ਮੈਂ ਘਬਰਾਊਂਗਾ ਨਹੀਂ, ਮੈਂ ਉਸ ਗੁਰੂ ਦੇ ਪ੍ਰਣ ਤੇ ਪੂਰਾ ਉਤਰ ਰਿਹਾ। ਪਰ ਜਿਹੜਾ ਅੱਜ ਗੁਰਲਾਲ ਸਿੰਘ ਲਾਲੀ ਦੀ ਸਟੇਜ ਤੋਂ ਤੁਹਾਨੂੰ ਪ੍ਰਣ ਕਰਾਇਆ ਗਿਆ, ਇਹਦੇ ਲਈ ਤੁਹਾਨੂੰ ਸ਼ਹਾਦਤ ਦਾ ਜਾਮ ਨਹੀਂ ਦੇਣਾ ਪੈਣਾ, ਇਹਦੇ ਲਈ ਤੁਹਾਨੂੰ ਜ਼ਿੰਦਗੀ ਤੋਂ ਹੱਥ ਨਹੀਂ ਧੋਣੇ ਪੈਣੇ, ਸ਼ਹੀਦੀ ਨਹੀਂ ਦੇਣੀ ਪੈਣੀ, ਕੋਈ ਸ਼ਹਾਦਤ ਦਾ ਜਾਮ ਨਹੀਂ ਪੀਣਾ ਪੈਣਾ। ਤੁਹਾਡੇ ਭਵਿੱਖ ਨਾਲ ਜੁੜੀ ਗੱਲ ਹੈ, ਤੁਹਾਡੇ ਫਿਊਚਰ ਨਾਲ ਜੁੜੀ ਗੱਲ ਹੈ। ਇੱਕ ਗੱਲ ਮੈਂ ਹੋਰ ਕਰਕੇ ਚੱਲਿਆ ਇਸੇ ਗੁਰਲਾਲ ਸਿੰਘ ਲਾਲੀ ਦੇ ਮੰਚ ਤੋਂ, ਜਿਹੜੀ ਬੇਟੀ ਜਾਂ ਬੇਟਾ, ਜਿਵੇਂ ਲਾਲੀ ਜੀ ਕਹਿੰਦੇ ਨਾ ਸਾਰਿਆਂ ਤੇ ਲਾਗੂ ਕਰ ਦਿਓ, ਜਿਹੜੀ ਬੇਟੀ ਜਾਂ ਬੇਟਾ ਪੜ੍ਹ ਲਿਖ ਕੇ ਅਫਸਰ ਬਣੂਗਾ, ਮੈਂ ਗੋਲਡ ਮੈਡਲ ਨਾਲ ਸਨਮਾਨਿਤ ਕਰੂੰਗਾ ਇਸ ਮੰਚ ਤੋਂ। ਕਿਆ ਬਾਤ ਹੈ।
ਸਤਿ ਸ੍ਰੀ ਅਕਾਲ।
ਲੋ, ਮੈਂ ਵੀ ਪ੍ਰਣ ਕਰਤਾ। ਸਾਰਾ ਦੇਖੋ ਲਾਈਵ ਚੱਲ ਰਿਹਾ ਪੰਜਾਬੀ ਵਿਰਸਾ ਨਿਊਜ਼ ਤੇ ਵੀ ਤੇ ਹੋਰ ਜਿਹੜੇ ਚੈਨਲਾਂ ਤੇ। ਮੈਂ ਵੀ ਪ੍ਰਣ ਕਰਤਾ ਵੀ ਮੈਂ ਗੋਲਡ ਮੈਡਲ ਨਾਲ ਸਨਮਾਨਿਤ ਕਰਕੇ ਜਾਊਂਗਾ ਜਿਹੜਾ ਬੱਚਾ ਵਧੀਆ ਅਫਸਰ ਬਣੇ।
ਚੇਅਰਮੈਨ ਗੁਰਲਾਲ ਸਿੰਘ ਲਾਲੀ ਦੇ ਯਤਨਾਂ ਸਦਕਾ 16ਵਾਂ ਮੇਲਾ ਲੋਹੜੀ ਧੀਆਂ ਦੀ ਅੱਜ ਸ਼ਾਨੋ ਸ਼ੌਕਤ ਦੇ ਨਾਲ ਲਗਾਇਆ ਗਿਆ। ਉਸ ਬਾਰੇ ਅਸੀਂ ਗੁਰਲਾਲ ਸਿੰਘ ਲਾਲੀ ਨਾਲ ਗੱਲਬਾਤ ਕਰਾਂਗੇ ਕਿ ਉਸ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਹਿਊਮਨ ਰਾਈਟਸ ਅਵੇਅਰਨੈਸ ਐਸੋਸੀਏਸ਼ਨ ਰਜਿਸਟਰਡ ਪੰਜਾਬ ਦੇ ਵੱਲੋਂ ਵੱਖ-ਵੱਖ ਸੰਸਥਾਵਾਂ ਦੇ ਸਹਿਯੋਗ ਨਾਲ, ਜਿਹਦੇ ਵਿੱਚ ਚਨਾਬ ਗਰੁੱਪ ਆਫ ਐਜੂਕੇਸ਼ਨ, ਗੁਰਦੁਆਰਾ ਕਮੇਟੀ ਅਤੇ ਮੰਦਿਰ ਕਮੇਟੀ ਦੇ ਸਹਿਯੋਗ ਦੇ ਨਾਲ ਅੱਜ ਇਹ 16ਵਾਂ ਮੇਲਾ ਲੋਹੜੀ ਧੀਆਂ ਦੀ ਜਿਹੜਾ ਹੈਗਾ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ। ਇਸ ਮੇਲੇ ਵਿੱਚ ਨਵ ਜੰਮੀਆਂ ਧੀਆਂ ਨੂੰ ਜਿਹੜੇ ਹੈਗੇ ਆ ਉਹ ਹਰ ਸਾਲ ਦੀ ਤਰ੍ਹਾਂ ਸੂਟ ਵੰਡੇ ਜਾਂਦੇ ਹੈਗੇ ਆ। ਜਿਹੜੇ ਕੋਈ ਬਜ਼ੁਰਗ ਲੋੜਵੰਦ ਪਰਿਵਾਰ ਹੁੰਦੇ ਆ, ਉਹਨਾਂ ਨੂੰ ਕੰਬਲ ਵਗੈਰਾ ਵੰਡੇ ਜਾਂਦੇ ਆ। ਔਰ ਜਿਹੜੇ ਮੇਲੇ ਵਿੱਚ ਆਏ ਹੋਏ ਮਹਿਮਾਨ, ਉਹਨਾਂ ਲਈ ਚਾਹ ਪਾਣੀ ਦਾ ਬੰਦੋਬਸਤ ਕੀਤਾ ਜਾਂਦਾ, ਮੂੰਗਫਲੀਆਂ ਰਿਉੜੀਆਂ ਉਹਨਾਂ ਨੂੰ ਵੰਡੀਆਂ ਜਾਂਦੀਆਂ ਹੈਗੀਆਂ। ਔਰ ਇਹ ਸਾਰੇ ਮਤਲਬ ਯਤਨ ਜਿਹੜੇ ਹੈਗੇ ਇਸ ਕਰਕੇ ਕੀਤੇ ਜਾਂਦੇ ਕਿ ਇਸ ਪਲੇਟਫਾਰਮ ਤੇ ਜਿਹੜੀਆਂ ਨਵ ਜੰਮੀਆਂ ਬੱਚੀਆਂ ਆਉਂਦੀਆਂ ਔਰ ਉਸ ਤੋਂ ਬਾਅਦ ਉਹ ਬੱਚੀਆਂ ਪਰਫਾਰਮੈਂਸ ਕਰਦੀਆਂ ਔਰ ਪਰਫਾਰਮੈਂਸ ਤੋਂ ਬਾਅਦ ਵੀ ਇਸ ਸੰਸਥਾ ਦਾ ਜਿਹੜਾ ਮੇਨ ਮਕਸਦ ਹੈਗਾ ਕਿ ਉਹਨਾਂ ਧੀਆਂ ਲਈ ਵਿਆਹਾਂ ਦੇ ਕਾਰਜ ਕੀਤੇ ਜਾਂਦੇ ਆ ਹਰ ਸਾਲ ਔਰ 250 ਕੁੜੀਆਂ ਦੇ ਵਿਆਹ ਰੱਖੇ ਜਾਂਦੇ ਆ ਔਰ ਉਹਨਾਂ ਵਿਆਹਾਂ 'ਚ ਉਹਨਾਂ ਧੀਆਂ ਨੂੰ ਜਿਹੜਾ ਜ਼ਰੂਰਤ ਦਾ ਸਮਾਨ ਆ ਉਹ ਵੀ ਸੰਸਥਾ ਵੱਲੋਂ ਜਿਹੜਾ ਉਹ ਦਿੱਤਾ ਜਾਂਦਾ।
ਕੀ ਜਿਹੜੇ ਇਸ ਮੇਲੇ ਦੇ ਵਿੱਚ ਲੋਕ ਆਏ ਨੇ, ਕੋਈ ਹੋਰ ਪਾਰਟੀਆਂ ਆਈਆਂ ਨੇ ਜਾਂ ਹੋਰ ਜਿਹਨੇ ਪਾਰਟੀਸਪੇਟ ਕੀਤਾ ਹੈ, ਉਹਨਾਂ ਨੂੰ ਵੀ ਕੁਝ ਤੁਸੀਂ ਉਪਰਾਲੇ ਕੀਤੇ ਉਹਨਾਂ ਲਈ?
ਨਹੀਂ, ਅਸੀਂ ਆਏ ਹੋਏ ਮਹਿਮਾਨਾਂ ਦਾ ਸਾਰਿਆਂ ਦਾ ਸਤਿਕਾਰ ਕਰਦੇ ਹਾਂ ਔਰ ਇਹੋ ਜਿਹੇ ਕਾਰਜ ਜਿਵੇਂ ਗੁਰਦੁਆਰਾ ਕਮੇਟੀ ਅਤੇ ਮੰਦਿਰ ਕਮੇਟੀ ਇਹਦੇ ਵਿੱਚ ਆਪਦੀ ਆਪਦੀ ਜ਼ਿੰਮੇਵਾਰੀ ਨਿਭਾਉਂਦੀ ਹੈ। ਸੋਸ਼ਲ ਸੰਸਥਾਵਾਂ ਨੂੰ ਵੀ ਬੁਲਾਇਆ ਅਸੀਂ, ਸਮਾਜ ਸੇਵੀ ਲੋਕਾਂ ਨੂੰ ਵੀ ਬੁਲਾਇਆ ਤਾਂ ਕਿ ਉਹਨਾਂ ਲੋਕਾਂ ਦੇ ਰਾਹੀਂ ਲੋਕਾਂ ਦੇ ਵਿੱਚ ਇੱਕ ਮੈਸੇਜ ਜਾਵੇ ਜਿਹਦੇ ਨਾਲ ਹੋਰ ਵੀ ਲੋਕਾਂ ਦੇ ਵਿੱਚ ਉਤਸ਼ਾਹ ਵਧੇ ਕਿ ਉਹ ਸਮਾਜ ਦੀ ਸੇਵਾ ਕਰ ਸਕਣ ਔਰ ਚੰਗੇ ਅਤੇ ਨਰੋਏ ਸਮਾਜ ਦੀ ਸਿਰਜਣਾ ਹੋ ਸਕੇ। ਅੱਜ ਇੱਥੇ ਨਸ਼ਿਆਂ ਦੇ ਬਾਰੇ ਵੀ ਲੋਕਾਂ ਨੂੰ ਅਵੇਅਰ ਕੀਤਾ ਗਿਆ ਔਰ ਵੱਖ-ਵੱਖ ਤਰ੍ਹਾਂ ਦੀਆਂ ਸੋਹਾਂ ਵੀ ਪਵਾਈਆਂ ਗਈਆਂ। ਦਸਾਂ ਗੁਰੂਆਂ ਦੀਆਂ ਬਾਣੀ ਉੱਪਰ ਵੀ ਸਵਾਲ ਜਵਾਬ ਕੀਤੇ ਗਏ ਔਰ ਬਹੁਤ ਸਾਰੇ ਲੋਕਾਂ ਨੇ ਜਿਨ੍ਹਾਂ ਨੇ ਸਵਾਲ ਜਵਾਬ ਦਿੱਤੇ ਆ ਔਰ ਉਹਨਾਂ ਨੂੰ ਗਿਫਟ ਦੇ ਨਾਲ ਮਾਣ ਸਨਮਾਨ ਕੀਤਾ ਤਾਂ ਕਿ ਉਹਨਾਂ ਲੋਕਾਂ ਦੇ ਵਿੱਚ ਹੋਰ ਵੀ ਜਿਹੜਾ ਹੈਗਾ ਉਤਸ਼ਾਹ ਵਧੇ ਔਰ ਉਹ ਚੰਗੀ ਸੇਧ ਲੈਣ ਔਰ ਚੰਗੇ ਕੰਮਾਂ ਵੱਲ ਆਪਦਾ ਧਿਆਨ ਦੇਣ।